ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੋਨੀਆ ਤੁਹਾਡਾ PS suit collection ਉੱਤੇ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਇਹ ਦੋ ਡਿਜ਼ਾਈਨ ਲੈ ਕੇ ਆਏ ਹਾਂ। ਡਿਜ਼ਾਈਨ ਤਾਂ ਇੱਕ ਹੀ ਹੈ, ਪਰ ਇਹਦੇ 'ਤੇ ਆਪਾਂ ਜਿਹੜੀ ਐਮਬ੍ਰੋਇਡਰੀ ਕਰਾਂਗੇ, ਉਹ ਆਪਾਂ ਦੋ ਤਰੀਕਿਆਂ ਨਾਲ ਤੁਹਾਨੂੰ ਕਰਕੇ ਦੱਸਾਂਗੇ। ਤੁਹਾਨੂੰ ਜਿਹੜਾ ਤਰੀਕਾ ਵਧੀਆ ਲੱਗਾ, ਤੁਸੀਂ ਉਸੇ ਤਰੀਕੇ ਨਾਲ ਇਸ ਨੂੰ ਕੱਢ ਕੇ ਆਪਣਾ ਸੂਟ ਤਿਆਰ ਕਰ ਸਕਦੇ ਆ। ਇਹਦੇ ਵਿੱਚ ਆਪਾਂ ਤਿੰਨ ਤਰ੍ਹਾਂ ਦੇ ਕਲਰ ਪਾ ਰਹੇ ਹਾਂ, ਯੈਲੋ, ਪਿੰਕ ਔਰ ਵਾਈਟ। ਇਹ ਤਿੰਨ ਤਰ੍ਹਾਂ ਦੇ ਕਲਰ ਪਾ ਕੇ ਹੀ ਇਹਨਾਂ ਦੋਨਾਂ ਡਿਜ਼ਾਈਨਾਂ ਨੂੰ ਅਲੱਗ-ਅਲੱਗ ਤਰੀਕਿਆਂ ਨਾਲ ਆਪਾਂ ਤੁਹਾਨੂੰ ਤਿਆਰ ਕਰਨਾ ਦੱਸਾਂਗੇ। ਤੁਸੀਂ ਇਹ ਦੋਨੋਂ ਤਰੀਕੇ ਦੇਖ ਕੇ ਤੁਹਾਨੂੰ ਜਿਹੜਾ ਵੀ ਤਰੀਕਾ ਇਹਦੇ ਵਿੱਚ ਈਜ਼ੀ ਲੱਗਦਾ ਹੈ, ਤੁਸੀਂ ਉਸੇ ਤਰੀਕੇ ਨਾਲ ਆਪਣਾ ਸੂਟ ਤਿਆਰ ਕਰ ਸਕਦੇ ਆ। ਇਹ ਜਿਹੜਾ ਡਿਜ਼ਾਈਨ ਆ, ਇਹਨੂੰ ਆਪਾਂ ਪ੍ਰੋਪਰ ਘੇਰੇ 'ਤੇ ਵੀ ਪਾ ਸਕਦੇ ਹਾਂ। ਸੂਟ ਦੇ ਵਿੱਚ ਟਾਵਾਂ ਟਾਵਾਂ ਵੀ ਆਪਾਂ ਇਹਨੂੰ ਪਾ ਕੇ ਆਪਣਾ ਸੂਟ ਬੜਾ ਵਧੀਆ ਕੱਢ ਸਕਦੇ ਹਾਂ। ਇਹ ਤੁਹਾਡੀ ਆਪਣੀ ਮਰਜ਼ੀ ਆ ਕਿ ਤੁਸੀਂ ਇਸ ਤਰ੍ਹਾਂ ਦਾ ਡਿਜ਼ਾਈਨ ਕਿਵੇਂ ਤਿਆਰ ਕਰਨਾ ਆ। ਅਤੇ ਤੁਹਾਨੂੰ ਇਹ ਸਾਡੇ ਡਿਜ਼ਾਈਨ ਕਿਵੇਂ ਦੇ ਲੱਗੇ, ਪਲੀਜ਼ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਜੇਕਰ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਔਰ ਸ਼ੇਅਰ ਜ਼ਰੂਰ ਕਰੋ। ਸਭ ਤੋਂ ਪਹਿਲਾਂ ਆਪਾਂ ਡਿਜ਼ਾਈਨ ਇਹ ਜਿਹੜਾ ਤਿਆਰ ਕਰ ਰਹੇ ਹਾਂ, ਇਹ ਆਪਾਂ ਖਜੂਰੀ ਟਾਂਕੇ ਨਾਲ ਤਿਆਰ ਕਰ ਰਹੇ ਹਾਂ। ਇਹਨੂੰ ਆਪਾਂ ਖਜੂਰੀ ਟਾਂਕੇ ਦੇ ਨਾਲ ਹੀ ਇਸ ਡੱਬੀਆਂ ਨੂੰ ਕੱਢਾਂਗੇ। ਇਹ ਬੜਾ ਹੀ ਸੌਖਾ ਡਿਜ਼ਾਈਨ ਆ, ਜਿਹਨੂੰ ਤੁਸੀਂ ਆਰਾਮ ਨਾਲ ਬਣਾ ਸਕਦੇ ਆ। ਬਣਾ ਕੇ ਆਪਣਾ ਸੂਟ ਬਹੁਤ ਵਧੀਆ ਇਹਨੂੰ ਤਿਆਰ ਕਰ ਸਕਦੇ ਆ। ਅਤੇ ਹੁਣ ਆਪਾਂ ਇਸ ਡੱਬੀਆਂ ਨੂੰ ਕੱਢ ਕੇ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਇਹ ਖਜੂਰੀ ਟਾਂਕੇ ਦੀ ਵੀਡੀਓ ਆਪਾਂ ਪਹਿਲਾਂ ਵੀ ਪਾਈ ਹੋਈ ਆਪਣੇ ਚੈਨਲ 'ਤੇ। ਜੇ ਤੁਹਾਨੂੰ ਇੱਥੇ ਨਹੀਂ ਪਤਾ ਲੱਗਦਾ, ਤੁਸੀਂ ਉਹ ਵੀਡੀਓ ਦੇਖ ਕੇ ਸਿੱਖ ਸਕਦੇ ਹੋ ਕਿ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ ਆ। ਇਹਨੂੰ ਸਿਰਫ ਆਪਾਂ ਚੌਰਸ ਡੱਬੀ ਹੀ ਇਹਦੀ ਬਣਾਈ ਜਾਣੀ ਹੈ ਅਤੇ ਚੌਰਸ ਡੱਬੀ ਹੀ ਭਰੀ ਜਾਣੀ ਆ। ਇਸ ਤਰ੍ਹਾਂ ਇਹ ਭਰ ਕੇ ਬਹੁਤ ਵਧੀਆ ਡਿਜ਼ਾਈਨ ਤਿਆਰ ਹੋ ਜਾਊਗਾ। ਹਾਂਜੀ, ਹੁਣ ਆਪਾਂ ਇਹ ਸਾਰੀਆਂ ਡੱਬੀਆਂ ਤੁਹਾਨੂੰ ਤਿਆਰ ਕਰਕੇ ਦੱਸ ਦਿੱਤੀਆਂ ਆ। ਇਹ ਆਪਾਂ ਜਿਹੜਾ ਵੀ ਧਾਗਾ ਇਹਦੇ ਵਿੱਚ ਲਿਆ ਹੈ, ਉਹ ਐਂਕਰ ਦਾ ਲਿਆ ਹੈ। ਐਂਕਰ ਦਾ ਡਬਲ ਸ਼ੇਡ ਦੇ ਧਾਗੇ ਹੀ ਆਪਾਂ ਲਏ ਆ। ਇਹਦੇ ਵਿੱਚ ਜਿਹੜੀ ਆਪਾਂ ਇਹ ਪੱਤੀਆਂ ਬਣਾ ਰਹੇ ਹਾਂ, ਇਹਨੂੰ ਮੱਛੀ ਟਾਕਾ ਵੀ ਕਿਹਾ ਜਾਂਦਾ ਹੈ ਅਤੇ ਪੋਲਾ ਟਾਂਕਾ ਵੀ ਕਿਹਾ ਜਾਂਦਾ ਆ। ਤੁਸੀਂ ਇਸ ਤਰ੍ਹਾਂ ਇਹਨੂੰ ਬਣਾ ਕੇ ਪੱਤਿਆਂ ਨੂੰ ਤਿਆਰ ਕਰ ਸਕਦੇ ਆ। ਆਪਣੀ ਮਨਪਸੰਦ ਦੇ ਕਲਰ ਇਹਦੇ ਵਿੱਚ ਯੂਜ਼ ਕਰਕੇ ਉਸ ਹਿਸਾਬ ਨਾਲ ਵੀ ਆਪਣਾ ਤੁਸੀਂ ਸੂਟ 'ਤੇ ਕਰ ਸਕਦੇ ਆ। ਇਹਨੂੰ ਆਪਾਂ ਦੁਪੱਟਿਆਂ ਦੇ ਵਿੱਚ ਵੀ ਇਸ ਡਿਜ਼ਾਈਨ ਨੂੰ ਤਿਆਰ ਕਰ ਸਕਦੇ ਹਾਂ। ਦੁਪੱਟੇ ਦੇ ਵਿੱਚ ਆਪਾਂ ਕੰਨੀਆਂ ਵੀ ਬਣਾ ਸਕਦੇ ਹਾਂ। ਦੁਪੱਟਿਆਂ ਦੇ ਆਪਾਂ ਗੱਭੇ ਵਿੱਚ ਕਿਤੇ ਕਿਤੇ ਪਾ ਪਾ ਕੇ ਵੀ ਉਹਨੂੰ ਬੜਾ ਵਧੀਆ ਇਹਨੂੰ ਤਿਆਰ ਕਰ ਸਕਦੇ ਹਾਂ। ਇਹ ਬਹੁਤ ਈਜ਼ੀ ਡਿਜ਼ਾਈਨ ਆ।
ਹੁਣ ਆਪਾਂ ਇਹਨਾਂ ਪੱਤਿਆਂ ਦੇ ਵਿੱਚ ਵੀ ਇਹ ਸ਼ੇਪ ਦੇਵਾਂਗੇ ਤੇ ਪਿੰਕ ਕਲਰ ਦੇ ਧਾਗੇ ਦੀ। ਇਹ ਡਬਲ ਸ਼ੇਡ ਦਾ ਇਹ ਵੀ ਧਾਗਾ ਆ ਤੇ ਇਸ ਤਰ੍ਹਾਂ ਇਹਦੀ ਇੱਕ ਪੱਤੀ ਜਿਹੀ ਬਣ ਕੇ ਇਹ ਵੀ ਤਿਆਰ ਹੋ ਜਾਊਗੀ ਸਿੰਪਲ ਜਿਹੀ, ਜਿਹਦੇ ਨਾਲ ਇਹ ਡਿਜ਼ਾਈਨ ਆਪਣਾ ਕੰਪਲੀਟ ਹੋ ਜਾਊਗਾ। ਤੇ ਆਹ ਦੇਖੋ, ਆਪਾਂ ਹੁਣ ਦੂਸਰਾ ਡਿਜ਼ਾਈਨ ਤਿਆਰ ਕਰਦੇ ਪਏ ਹਾਂ। ਇਹਦੇ ਵਿੱਚ ਸਿੰਪਲੀ ਆਪਾਂ ਸਿਰਫ ਇਸ ਤਰ੍ਹਾਂ ਸਿੰਪਲ ਜਿਹਾ ਬਣਾਉਣਾ ਆ। ਇੱਦਾਂ ਸਿੰਪਲ ਬਣਾ ਕੇ ਇਹ ਇੱਕ ਅਲੱਗ ਜਿਹਾ ਡਿਜ਼ਾਈਨ ਤਿਆਰ ਹੋ ਜਾਊਗਾ। ਤੁਹਾਨੂੰ ਇਹਨਾਂ ਦੋਨਾਂ ਡਿਜ਼ਾਈਨਾਂ ਦੇ ਵਿੱਚੋਂ ਜਿਹੜਾ ਵੀ ਡਿਜ਼ਾਈਨ ਈਜ਼ੀ ਲੱਗਦਾ ਆ, ਤੁਸੀਂ ਉਹ ਬਣਾ ਸਕਦੇ ਆ ਤੇ ਬਣਾ ਕੇ ਆਪਣਾ ਸੂਟ ਕੰਪਲੀਟ ਕਰ ਸਕਦੇ ਆ। ਇਹਦੇ ਵਿੱਚ ਆਪਾਂ ਪੱਤਿਆਂ ਦਾ ਵੀ ਡਿਜ਼ਾਈਨ ਜਿਹੜਾ ਦਿੱਤਾ ਹੋਇਆ ਆ, ਉਹ ਵੀ ਆਪਾਂ ਸਿੰਪਲ ਹੀ ਬਣਾਇਆ ਆ, ਸਿੰਪਲ ਪੱਤੇ ਬਣਾਏ ਆ। ਤੇ ਤੁਸੀਂ ਵੀ ਇੱਦਾਂ ਸਿੰਪਲ ਪੱਤੇ ਬਣਾ ਕੇ ਤੇ ਕੱਢ ਸਕਦੇ ਹੋ। ਜਿਹਨਾਂ ਨੂੰ ਬਿਲਕੁਲ ਨਹੀਂ ਕਢਾਈ ਕਰਨੀ ਆਉਂਦੀ, ਉਹਨਾਂ ਵਾਸਤੇ ਇਹ ਡਿਜ਼ਾਈਨ ਬਹੁਤ ਈਜ਼ੀ ਹੋਵੇਗਾ। ਈਜ਼ੀ ਤਾਂ ਦੂਸਰਾ ਡਿਜ਼ਾਈਨ ਵੀ ਹੋਵੇਗਾ ਤੇ ਪਰ ਤੁਸੀਂ ਦੋਨਾਂ ਚੋਂ ਜਿਹੜਾ ਮਰਜ਼ੀ ਕੱਢ ਕੇ ਆਪਣਾ ਕੰਪਲੀਟ ਕਰ ਸਕਦੇ। ਜੇ ਤੁਸੀਂ ਇੱਦਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਦੇਖਣਾ ਚਾਹੁੰਦੇ ਆ, ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਡਿਜ਼ਾਈਨ ਕਿਵੇਂ ਲੱਗਾ।